ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਅੱਜ ਬਿਨਾਂ ਦੇਰੀ ਕੀਤੀ ਤੁਹਾਡੇ ਨਾਲ ਕਰਨੀ ਆ ਇੱਕ ਗੱਲ ਸਾਂਝੀ, ਜਿਹੜੀ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਦੇਖੋ, ਮਤਲਬ ਬਹੁਤ ਜ਼ਿਆਦਾ ਇਹ ਖਬਰ ਫੈਲ ਚੁੱਕੀ ਆ, ਲਗਭਗ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਏਗਾ। ਔਰ ਮੈਂ ਜ਼ਰੂਰੀ ਵੀ ਸਮਝਦੀ ਸੀ ਕਿ ਤੁਹਾਡੇ ਨਾਲ ਉਸ ਟਾਈਮ ਲਈ ਮੈਂ ਗੱਲ ਕੀਤੀ ਜਾਵੇ, ਬਟ ਰਾਤ ਜ਼ਿਆਦਾ ਮਤਲਬ ਟਾਈਮ ਓਵਰ ਹੋਣ ਕਾਰਨ ਤੇ ਮੈਂ ਜਿਹੜਾ ਫੇਸਬੁੱਕ ਬਹੁਤ ਮਤਲਬ ਕੋਸ਼ਿਸ਼ ਕਰਦੀ ਕਿ 11:30 ਵਜੇ ਤੋਂ ਪਹਿਲਾਂ ਪਹਿਲਾਂ ਬੰਦ ਕੀਤਾ ਜਾਵੇ ਆਪਣਾ ਫੇਸਬੁੱਕ ਤੇ, ਬਟ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਦੇ ਕਮੈਂਟਸ ਵਗੈਰਾ ਜਾਂ ਗੱਲਬਾਤ ਮਤਲਬ ਪੜ੍ਹਦੇ ਹਾਂ ਜਾਂ ਦੇਖਦੇ ਹਾਂ ਖਬਰ, ਟਾਈਮ ਲੱਗ ਹੀ ਜਾਂਦਾ। ਤੇ ਜਲੰਧਰ ਦੇ ਵਿੱਚ ਜੋ ਹਾਦਸਾ ਹੋਇਆ, ਤੁਸੀਂ ਸਾਰੇ ਜਾਣ ਹੀ ਚੁੱਕੇ ਹੋਵੋਗੇ ਕਿ ਇੱਕ 13 ਸਾਲ ਦੀ ਬੱਚੀ ਤੇ ਆਪਣੀ ਮਤਲਬ ਫਰੈਂਡ ਦੇ ਘਰ ਮਿਲਣ ਲਈ ਜਾਂਦੀ ਹੈ ਤੇ ਉੱਥੇ ਫਰੈਂਡਸ ਉਹਦੀ ਨਹੀਂ ਹੁੰਦੀ ਤੇ ਉਹਨਾਂ ਜਿਹੜੇ ਦਾਦਾ, ਜਿਹਨੂੰ ਕਿਹਾ ਜਾਂਦਾ ਘਰ ਦੇ ਵਡੇਰੇ, ਉਸ ਘਰ ਦੇ ਵਿੱਚ ਹੈਗੇ ਸੀ। ਤੇ ਦੇਖੋ ਜੀ, ਨੀਤਾਂ ਨੂੰ ਕਹਿੰਦੇ ਨੇ ਅੱਜ ਕੱਲ੍ਹ ਨੀਤ ਮਾੜੀ ਹੋਣ ਲੱਗਿਆ ਬੰਦੇ ਦਾ ਸਮਾਂ ਨਹੀਂ ਲੱਗਦਾ। ਪਹਿਲਾਂ ਲੋਕ ਕਹਿੰਦੇ ਸੀ ਬਜ਼ੁਰਗਾਂ ਦੀ ਸੇਵਾ ਕਰੋ, ਬਜ਼ੁਰਗਾਂ ਦੀ ਸੇਵਾ ਕਰੋ, ਬਜ਼ੁਰਗਾਂ ਦਾ ਸੇਵਾ ਕਰਨ ਨਾਲ ਫਲ ਲੱਗਦਾ। ਪਰ ਮੈਨੂੰ ਲੱਗਦਾ ਕਿ ਜਿਹੜੇ ਉਹ ਬਜ਼ੁਰਗਾਂ ਨੇ ਕੀਤਾ, ਕਿ ਉਹ ਸਹੀ ਸੀ? ਦੇਖੋ ਜੀ, ਉਹਨਾਂ ਮਤਲਬ ਇੱਕ ਗੁਰ ਸਿੱਖੀ ਹੋ ਕੇ, ਸਰਦਾਰ ਪਗੜੀ ਬੰਨ੍ਹ ਕੇ, ਇੱਕ ਗੁਰੂ ਦਾ ਨਾਮ ਸਿਮਰਨ ਕਰਕੇ, ਤੇ ਅਸੀਂ ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਬਹੁਤ ਵਧੀਆ ਸਮਝਦੇ ਹਾਂ ਕਿ ਗੁਰਸਿੱਖੀ ਨਾਲ ਇਨਸਾਨ ਜੁੜਿਆ। ਪਰ ਉਹਨਾਂ ਦੀ ਮੱਤ ਦੇਖੋ ਕਿਸ ਤਰ੍ਹਾਂ ਵੱਜੀ ਕਿ ਉਹਨਾਂ ਨੇ ਇੱਕ ਬੇਗਾਨੀ ਧੀ ਦੇ ਨਾਲ ਇੰਨਾ ਵੱਡਾ ਕੰਮ ਕਰਨ ਤੋਂ ਬਾਅਦ ਉਸਦਾ ਕਤਲ ਕਰ ਦਿੱਤਾ। ਮੈਂ ਇਸ ਖਬਰ ਨੂੰ ਸੁਣਨ ਤੋਂ ਬਾਅਦ ਕਿਤੇ ਨਾ ਕਿਤੇ ਇੰਨਾ ਕੁ ਜ਼ਿਆਦਾ ਝੂਲ ਗਈ, ਇੰਨਾ ਜ਼ਿਆਦਾ ਕਿ ਮਤਲਬ ਦੇਖਿਆ ਜਾਵੇ ਕਿ ਅੱਜ ਕੱਲ੍ਹ ਲੋਕਾਂ ਨੂੰ ਹੋ ਕੀ ਗਿਆ। ਕਿਤੇ ਪਤਨੀ ਦਾ ਕੋਈ ਝਗੜਾ ਚੱਲ ਰਿਹਾ, ਕੋਈ ਪਤੀ ਦਾ ਝਗੜਾ ਚੱਲ ਰਿਹਾ, ਕੋਈ ਕਿਸ ਜਗ੍ਹਾ 'ਤੇ ਕੁਛ ਹੋਈ ਜਾ ਰਿਹਾ, ਕੋਈ ਕੁਛ ਹੋਈ ਜਾ ਰਿਹਾ। ਇਹ ਚੀਜ਼ਾਂ ਸਿਰਫ ਪੰਜਾਬ ਦੇ ਵਿੱਚ ਹੀ ਲਾਗੂ ਹੋ ਚੁੱਕੀਆਂ ਨੇ। ਕਦੀ ਤੁਸੀਂ ਇਹ ਚੀਜ਼ਾਂ ਸੁਣੀਆਂ ਕਿ ਆਊਟ ਆਫ ਕੰਟਰੀ ਬਾਹਰ ਸਾਈਡ ਇਹ ਚੀਜ਼ਾਂ ਹੁੰਦੀਆਂ ਨੇ? ਕਦੀ ਸੁਣ ਕੇ ਦੇਖਿਆ ਤੁਸੀਂ? ਮੈਨੂੰ ਉਹ ਬਹੁਤ ਜ਼ਿਆਦਾ ਮਤਲਬ ਦੁੱਖ ਭਾਗ ਵਾਲੀ ਮੇਰੇ ਲਈ ਗੱਲ ਹੈ ਕਿ ਪੜ੍ਹਨ ਵਾਲੀ ਬੱਚੀ ਜਿਹਦਾ ਲਾਈਫ, ਬਰਾਈਟ ਫਿਊਚਰ ਸਭ ਖਤਮ ਕਰ ਦਿੱਤਾ ਇੱਕ ਮਿੰਟ ਦੇ ਵਿੱਚ। ਇੰਨੀ ਲੋਕਾਂ ਦੇ ਅੰਦਰ ਹਵਸ਼ ਆ ਚੁੱਕੀ ਹੈ, ਇੰਨੀ ਹਵਸ਼ ਆ ਚੁੱਕੀ ਹੈ ਕਿ ਲੋਕਾਂ ਨੂੰ ਇੰਨੀ ਸਮਝ ਨਹੀਂ ਲੱਗ ਰਹੀ ਕਿ ਮਤਲਬ ਸਹੀ ਕੀ ਹੈ ਸਾਡੇ ਲਈ, ਗਲਤ ਕੀ ਹੈ। ਮਤਲਬ ਇੰਨੀ ਵੀ ਕਿਹੜੀ ਮਤਲਬ ਮਰਿਆਦਾ ਸਾਰੀਆਂ ਹੱਦਾਂ ਪਾਰ ਹੋ ਚੁੱਕੀਆਂ। ਪਹਿਲੇ ਟਾਈਮ ਦੇ ਵਿੱਚ ਕਿ ਮਤਲਬ ਇੱਕ 13 ਸਾਲ ਦੀ ਬੱਚੀ, 10 ਸਾਲ ਦੀ ਬੱਚੀ, 9 ਸਾਲ ਦੀ ਬੱਚੀ ਨੂੰ ਇੱਕ ਕੰਜਕ ਦਾ ਰੂਪ ਸਮਝਿਆ ਜਾਂਦਾ ਸੀ, ਪਰ ਉਸ ਕੰਜਕ ਨੂੰ ਜੋ ਦੁਰਗਾ ਮਾਂ ਦਾ ਇੱਕ ਰੂਪ ਹੁੰਦਾ, ਉਸ ਨੂੰ ਵੀ ਲੋਕਾਂ ਨੇ ਨਹੀਂ ਬਖਸ਼ਿਆ। ਸਾਰੇ ਇੱਕੋ ਚੁੱਕਿਆਂ ਬਾਰੇ ਨਹੀਂ ਮੈਂ ਕਹਿ ਰਹੀ, ਪਰ ਮੈਂ ਉਸ ਬਜ਼ੁਰਗ ਬਾਰੇ ਕਹਿ ਰਹੀ ਹਾਂ ਜਿਸ ਬਜ਼ੁਰਗ ਦੀ ਲੋਕ ਕਹਿੰਦੇ ਸੇਵਾ ਕਰੋ, ਸੇਵਾ ਕਰੋ, ਸੇਵਾ ਕਰੋ। ਸੇਵਾ ਤਾਂ ਕਰਨ ਦਾ ਤਦ ਫਾਇਦਾ ਨਾ ਜਾਂ ਮਤਲਬ ਉਹਦੀ ਖੁਦ ਦੀ ਆਪਣੀ ਨੀਅਤ ਸਹੀ ਹੋਵੇ, ਖੁਦ ਆਪਣੀ ਉਹਦੀ ਮਰਿਆਦਾ ਹੋਵੇ।
ਬਹੁਤ ਦੁੱਖ ਲੱਗਾ ਪਰਿਵਾਰ ਫੇਸਬੁੱਕ ਫੈਮਿਲੀ ਜੀ, ਬਹੁਤ ਦੁੱਖ ਲੱਗਾ। ਅੱਜ ਦੇ ਦਿਨ ਹੀ, ਕੱਲ੍ਹ ਹਜੇ ਤੁਹਾਨੂੰ ਮੈਂ ਗੱਲਾਂ ਸਾਂਝੀਆਂ ਕਰ ਰਹੀ ਕਿ ਮੇਰੀ ਮੈਰਿਜ ਹੈਗੀ ਹੈ, ਅੱਜ ਦੇ ਦਿਨ ਮੇਰੀ ਮੈਰਿਜ ਐਨੀਵਰਸਰੀ ਹੈ, ਜਾਂ ਫਿਰ ਮਤਲਬ ਕੁਛ ਇਸ ਤਰ੍ਹਾਂ ਵਧੀਆ ਵਧੀਆ ਅਸੀਂ ਗੱਲਾਂ ਕਰ ਰਹੇ ਸੀ ਆਪਸ ਦੇ ਵਿੱਚ। ਅਤੇ ਜਦੋਂ ਮੈਂ ਰਾਤ ਵੇਲੇ ਖਬਰ ਪੜ੍ਹੀ, ਮੈਕਸੀਮਮ ਖਬਰ ਤਾਂ ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਫੈਲੀ ਹੈ ਜ਼ਿਆਦਾ, ਅਤੇ ਪਰ ਸੀਰੀਅਸਲੀ ਬਹੁਤ ਜ਼ਿਆਦਾ ਪਰੇਸ਼ਾਨ ਹੋਈ। ਉਸੇ ਟਾਈਮ ਮੈਂ ਤੁਰੰਤ ਆਪਣਾ ਮਤਲਬ ਵਿੱਦਿਆ ਦੇ ਸਕੂਲ ਫੋਨ ਕੀਤਾ ਔਰ ਟੀਚਰਸ ਨੂੰ ਵੀ ਇਹ ਗੱਲਬਾਤ ਦੱਸੀ। ਫਿਰ ਮੈਂ ਟੀਚਰਸ ਨੂੰ ਵੀ ਕਿਹਾ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਵਿੱਦਿਆ ਦਾ ਧਿਆਨ ਰੱਖਿਆ ਕਰੋ, ਕਿਉਂਕਿ ਵਿੱਦਿਆ ਹਜੇ ਬੋਲਦੀ ਵੀ ਬਹੁਤ ਘੱਟ ਹੈ, ਬਹੁਤ ਸਮਝ ਨਹੀਂ ਉਹਨੂੰ ਹੈਗੀ। ਅਤੇ ਮੈਂ ਨਹੀਂ ਚਾਹੁੰਦੀ ਕਿ ਜੇ ਕਿਸੇ ਦੀ ਧੀ ਦੇ ਨਾਲ ਇਹ ਕੁਛ ਹੋ ਸਕਦਾ ਤਾਂ ਸ਼ਾਇਦ ਸਾਡੀਆਂ ਧੀਆਂ ਦੇ ਨਾਲ ਵੀ ਕੋਈ ਉਹੋ ਜਿਹੀ ਅਣਹੋਣੀ ਹੋ ਸਕਦੀ ਹੈ। ਇਸ ਲਈ ਪਹਿਲਾਂ ਹੀ ਆਪਣੇ ਧੀ ਪੁੱਤ ਨੂੰ ਇੰਨਾ ਕੁ ਜ਼ਿਆਦਾ ਆਪਣੀ ਨਜ਼ਰ ਦੇ ਵਿੱਚ ਰੱਖ ਲਵੋ ਕਿ ਇਹ ਚੀਜ਼ ਹੋਣ ਤੋਂ ਪਹਿਲਾਂ ਜਿਹੜਾ ਕਿ ਨੁਕਸਾਨ ਹੋਵੇ ਹੀ ਨਾ। ਬਹੁਤ ਦੁੱਖ ਲੱਗਾ ਪਰਿਵਾਰ ਫੇਸਬੁੱਕ ਫੈਮਿਲੀ ਜੀ, ਬਹੁਤ ਦੁੱਖ।